24 ਮਾਡਲ ਖੜਾ ਜੀ ਸਵਰਾਜ 855 3 ਸਪੀਡ।
ਇਹ 175 ਘੰਟਾ ਚੱਲਿਆ ਜੀ।
175। 55,000 ਰੁਪਿਆ ਆ ਨਵੇਂ 855 ਦੇ ਵਿੱਚੋਂ ਮਾਣ ਤਾਨ ਹੋ ਜੂ, ਘਟ ਜੂ ਤੇ ਸ਼ੇਅਰ ਵਾਲਾ ਬਟਨ ਦੱਬ ਕੇ ਆ ਜਾਓ ਮਿੱਤਰੋ।
10,000 ਹੋਰ ਤੋਂ ਬਲਦੇ ਯਾਰ।
ਅੱਛਾ, 10 ਹੋਰ ਦੱਬ ਦਈਏ।
780 ਦਾ ਦੇ ਦਾਂਗੇ। ਨਹੀਂ ਨਹੀਂ ਜੀ, ਇਹ 4x4 ਆ ਜੀ।
ਤੇ ਉੱਤੋਂ 4x4। ਇਹਦਾ ਟਾਮਾ ਟੱਲਾ ਦੀਵਾ ਲੈ ਕੇ ਭਾਲਣ ਵਾਲਾ ਕੰਮ ਹੀ ਆ।
ਭਾਲਣ ਵਾਲਾ। ਤੇਰੀ ਵੀਡੀਓ ਦੇਖ ਕੇ ਆਇਆ, 15,000 ਦਾ ਟਰੈਕਟਰ ਲੈ ਲਾਂਗੇ।
6 ਲੱਖ 20 ਹਜ਼ਾਰ। ਲੈ ਵੀ ਮਿੱਤਰੋ, 5000 ਹੋਰ ਉੱਡ ਗਿਆ, 35,000 ਰੁਪਿਆ ਮਾਣ ਤਾਨ ਆ ਟਰੈਕਟਰ ਦੇ ਵਿੱਚੋਂ ਹੋ ਜੂ।
25 ਹੋਈ ਆ, 45,000 ਦਾ ਦੇ ਦਾਂਗੇ ਯਾਰ।
25 45,000 ਦਾ ਹੋ ਜੂ। ਲੈ ਵੀ ਮਿੱਤਰੋ, 30,000 ਰੁਪਏ ਚੋਂ ਘਟ ਜੂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਇਸ ਵਕਤ ਫਤਿਹਾਬਾਦ ਦੇ ਵਿੱਚ ਤੇ ਨਾਲ ਆਪਣੇ ਇਧਰਲੇ ਪਾਸੇ ਮਿੱਤਰੋ ਹੈਪੀ ਸ਼ਰਮਾ ਭਰਾ ਆਪਣਾ। ਕੀ ਹਾਲ ਚਾਲ ਆ ਸ਼ਰਮਾ ਜੀ?
ਬਾਈ ਸਤਿ ਸ਼੍ਰੀ ਅਕਾਲ।
ਹਾਲ ਚਾਲ ਕਿਵੇਂ ਆ? ਸਤਿ ਸ਼੍ਰੀ ਅਕਾਲ ਤਾਂ ਸਰੋਤਿਆਂ ਨੂੰ ਆ।
ਮੈਂ ਹੈ ਜੀ ਕਾਟੋ ਫੁੱਲਾਂ ਤੇ 80 85 ਕਿਲੋਮੀਟਰ।
ਠੀਕ ਹੈ, ਤੇ ਅੱਜ ਧਮਾਕੇ ਕਰਨੇ ਆ ਵੱਡੇ, ਤੇ ਐਂ ਦੱਸ ਹੁਣ ਇੱਥੇ ਕਿੰਨੇ ਕੁ ਧਮਾਕੇ ਕਰਨੇ ਅੱਜ?
ਜੇ ਇੱਥੇ ਲੈ ਕੇ ਜਾਓਗੇ 40 50,000 ਰੁਪਏ ਜਾ ਕੇ ਕਮਾ ਲਿਓ।
ਅੱਛਾ, ਠੀਕ ਹੈ। ਤੇ ਹੁਣ ਐਂ ਦੱਸ ਲੱਗੀ ਹੈ ਕਿਹੜੇ ਪਾਸੇ ਤਾਂ ਲੈਣਾ, ਦੋਨੇ ਪਾਸੇ ਲਈ ਬੈਠੇ ਹੋ, ਇਧਰੋਂ ਵੀ ਇਧਰੋਂ ਵੀ, ਤੇ ਇਧਰੋਂ ਹੀ ਲੱਗ ਪਲਾ ਤਾਂ ਵੱਡਾ ਸਾਰਾ ਖੜਾ ਆਪਣੇ ਕੋਲ ਨਿਊ ਹਾਲੈਂਡ 5510 2021 ਮਾਡਲ ਦੇ ਵਿੱਚ ਆ।
ਹੈ ਜਿਹੜੇ ਮਰਜ਼ੀ ਪਾਸੇ ਚੱਲ ਪੋ। ਇਹ ਹੈਗਾ ਜੀ 5510। ਹਾਂਜੀ,
ਕੰਡੀਸ਼ਨ ਤੁਹਾਡੇ ਸਾਹਮਣੇ ਆ, ਟਾਇਰ ਟੂਰ ਚੰਗੇ ਪਏ ਆ।
ਟਰੈਕਟਰ ਨਵਾਂ ਜੀ ਜਮਾ।
ਠੀਕ ਹੈ,
ਠੀਕ ਹੈ ਗੱਲ, ਮਾਡਲ ਹੈਗਾ 21।
ਹਾਂਜੀ,
ਠੀਕ ਹੈ ਗੱਲ ਜੀ, ਡਿਮਾਂਡ ਹੈਗੀ ਹੈ ਜੀ ਇਹਦੀ 6.5 ਲੱਖ।
6.5 ਲੱਖ ਰੁਪਿਆ।
ਹਾਂਜੀ
ਤੇ 6.5 ਲੱਖ ਰੁਪਿਆ ਡਿਮਾਂਡ ਆ ਮਿੱਤਰੋ ਟਰੈਕਟਰ ਦੀ, ਮਾਡਲ ਹੈਗਾ 21।
ਹਾਂਜੀ,
ਤੇ ਜੇ ਕੋਈ ਵੀਰ ਭਾਲੀ ਜਾਂਦਾ ਤਾਂ ਇੱਧਰ ਨੂੰ ਆ ਜੇ। ਤੇ ਹਜੇ 6.5 ਲੱਖ ਕੱਲੀ ਡਿਮਾਂਡ ਆ, ਤੇ ਐਂ ਦੱਸ ਜਦੋਂ ਬੰਦਾ ਲੈਣ ਹੀ ਆ ਗਿਆ ਬਣੂ ਕਿੰਨੇ ਦਾ?
ਆ ਜਾਓ। 30,000 ਆ ਉਹਦੇ ਚੋਂ 20,000।
6 ਲੱਖ 20 ਹਜ਼ਾਰ ਰੁਪਿਆ, 6 ਲੱਖ 20 ਹਜ਼ਾਰ।
ਤੇਰੀ ਵੀਡੀਓ ਦੇਖ ਕੇ ਆਇਆ, 15,000 ਦਾ ਟਰੈਕਟਰ ਲੈ ਲਾਂਗੇ।
ਲੈ ਵੀ ਮਿੱਤਰੋ, 5000 ਹੋਰ ਉੱਡ ਗਿਆ, 35,000 ਰੁਪਿਆ ਮਾਣ ਤਾਨ ਆ ਟਰੈਕਟਰ ਦੇ ਵਿੱਚੋਂ ਹੋ ਜੂ। ਤੇ ਵੀਡੀਓ ਲੰਬੀ ਨਹੀਂ ਕਰਦੇ ਆਪਾਂ, ਘੁੰਮਣਾ ਚਾਰ ਸਪੇਰਿਆ ਇੱਥੇ ਆ ਜਾ ਕੇ ਹੁਣ।
ਇਹ ਹੈਗਾ ਜੀ 18 ਮਾਡਲ ਆ, ਚਾਰੇ ਟਾਇਰ ਬਿਲਕੁਲ ਨਵੇਂ ਆ।
ਹਾਂਜੀ, ਠੀਕ ਹੈ, ਟਾਇਰ ਬਿਲਕੁਲ ਨਵੇਂ ਆ, ਚੌਕੜਾ ਗੁਡੀਅਰ ਦੇ ਟਾਇਰ ਲੱਗੇ ਆ।
ਤੇ ਸਾਰਿਆਂ ਨਾਲ ਇੱਕ ਪਹਿਲੀ ਵਾਰੀ ਕਹਿ ਦੇਣਾ, ਸਾਰਿਆਂ ਨਾਲ ਪਹਿਲੀ ਵਾਰ ਕਹਿ ਦੇਣਾ, ਭੋਲੂ ਚਾਰੇ ਪਾਸੇ ਪੁੱਤ ਦਿਖਾ ਦਿਆ ਕਰ, ਖੜਿਆ ਨਾ ਕਰ।
ਹਾਂਜੀ,
ਸਾਰਿਆਂ ਨਾਲ ਡੰਡਾ ਫੱਟੀਆਂ ਬਿਨਾਂ ਪੁੱਛੇ ਤੋਂ ਸਭ ਨਾਲ ਮਿਲਣਗੇ ਬਾਈ।
ਠੀਕ ਹੈ।
ਤੇ ਟਾਇਰ ਚਾਰੇ ਨਵੇਂ ਆ, 18 ਮਾਡਲ ਆ, 5.25 ਲੱਖ ਰੁਪਇਆ ਡਿਮਾਂਡ ਆ। ਟਰੈਕਟਰ ਦੇ ਦਾਂਗੇ ਜੀ 1 ਲੱਖ ਤੇ ਆ ਸੌਰੀ 4 ਲੱਖ ਤੇ 90,000 ਰੁਪਏ ਦਾ।
4 ਲੱਖ ਤੇ 90 ਹਜ਼ਾਰ ਦਾ ਡਿਮਾਂਡ ਹੈਗੀ ਸੀ, 5 ਲੱਖ 25 ਹਜ਼ਾਰ, 35,000 ਰੁਪਿਆ ਮਾਣ ਤਾਨ ਹੋ ਜੂ।
35,000।
ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਲੋਨ ਦੀ ਸੁਵਿਧਾ ਵੀ ਹੈਗੀ ਆ, ਸੁਵਿਧਾਵਾਂ ਸਾਰੀਆਂ, ਕਾਗਜ਼ ਪੱਤਰ ਓਕੇ ਮਿਲਣਗੇ।
ਹੈਗੀ ਆ ਸਾਰੀਆਂ ਜੀ। ਇਹ ਹੈਗਾ ਜੀ 24 ਮਾਡਲ ਆ।
24 ਮਾਡਲ ਖੜਾ ਜੀ ਸਵਰਾਜ 855 3 ਸਪੀਡ।
ਇਹ 175 ਘੰਟਾ ਚੱਲਿਆ ਜੀ।
175।
ਹਾਂਜੀ
ਠੀਕ ਹੈ, 175 ਘੰਟਾ ਚੱਲਿਆ।
ਹਾਂਜੀ, ਇਹ ਜੀ 845 ਰੇਟ ਹੈ ਇਹਦਾ।
ਹਾਂਜੀ ਹਾਂਜੀ,
ਟਰੈਕਟਰ ਦੇਵਾਂਗੇ 3 ਸਪੀਡ ਆ ਬਾਈ, ਟੌਪ ਮਾਡਲ ਆ। ਹੁਣ ਤੈਨੂੰ ਪਤਾ 175 ਨਾਲ ਕੀ ਹੁੰਦਾ ਇਹਨੂੰ। ਟਰੈਕਟਰ ਦੇਵਾਂਗੇ ਜੀ ਆਪਾਂ 7 ਲੱਖ ਤੇ 90,000 ਦਾ।
7 ਲੱਖ ਤੇ 90 ਹਜ਼ਾਰ ਦਾ, 8 ਲੱਖ 45 ਹਜ਼ਾਰ ਡਿਮਾਂਡ ਸੀ, ਤੇ ਐਂ ਲਾ ਲਾ ਵੀ 55,000 ਰੁਪਿਆ ਆ ਨਵੇਂ 855 ਦੇ ਵਿੱਚੋਂ ਮਾਣ ਤਾਨ ਹੋ ਜੂ, ਘਟ ਜੂ। ਤੇ ਸ਼ੇਅਰ ਵਾਲਾ ਬਟਨ ਦੱਬ ਕੇ ਆ ਜਾਓ ਮਿੱਤਰੋ।
10,000 ਹੋਰ ਤੋਂ ਬਲਦੇ ਯਾਰ, 780 ਦਾ ਦੇ ਦਾਂਗੇ।
ਅੱਛਾ, 10 ਹੋਰ ਦੱਬ ਦਈਏ। ਲੈ ਵੀ ਮਿੱਤਰੋ, 60,000 ਰੁਪਿਆ ਹੋ ਗਿਆ।
ਹਾਂਜੀ, ਗੋਡਾਊਨ ਨੇ।
ਮਾਨਤਾਨ ਸ਼ਰਮਾ ਜੀ। ਤੇ ਅੱਗੇ ਆ ਗਿਆ ਜੀ ਫਾਰਮ ਟਰੈਕ 6050।
4x4 ਆ ਬਾਈ।
ਤੇ ਇਹ ਫਾਰਮ ਟਰੈਕ ਦੀ ਜੇ ਆਪਾਂ ਸ਼ਰਮਾ ਜੀ ਗੱਲ ਕਰੀਏ, ਦੇਖਣ ਨੂੰ ਬਹੁਤ ਘੱਟ ਮਿਲਦੇ ਆ ਇਹ ਆਹ ਲੁੱਕ 'ਚ ਤੇ ਉੱਤੋਂ 4x4।
ਇਹ ਹੈ ਹੀ ਨਹੀਂ ਜੀ ਇਹ। 4x4 ਆ ਜੀ,
ਇਹਦਾ ਟਾਮਾ ਟੱਲਾ ਦੀਵਾ ਲੈ ਕੇ ਭਾਲਣ ਵਾਲਾ ਕੰਮ ਹੀ ਆ।
ਭਾਲਣ ਵਾਲਾ ਕੰਮ ਆ ਜੀ।
ਤੇ ਮਾਡਲ ਮੂਡਲ ਫਿਰ ਕਿੰਨਾ ਸ਼ਰਮਾ ਜੀ ਇਹ?
ਮਾਡਲ ਭਾਜੀ ਇਹ ਤੇ ਲਿਖਿਆ ਨਹੀਂ ਹੈਗਾ, ਇਹ 15 ਮਾਡਲ ਆ।
ਹਾਂਜੀ,
ਟਾਇਰ ਚਾਰੇ ਨਵੇਂ ਆ, ਕਨੋਪੀ ਲੱਗੀ ਆ। ਤੇ ਇਹਦਾ ਰੇਟ ਪਤਾ?
ਕਨੋਪੀ ਲੱਗੀ ਆ, ਟਾਇਰ ਹੈਗੇ ਆ ਚਾਰੇ ਨਵੇਂ ਟਰੈਕਟਰ ਦੇ ਮਿੱਤਰੋ, ਕੰਡੀਸ਼ਨ ਤੁਹਾਡੇ ਸਾਹਮਣੇ ਆ।
6.5 ਲੱਖ ਰੁਪਏ ਡਿਮਾਂਡ ਆ ਬਾਈ ਜੀ ਇਹਦੀ।
ਹਾਂਜੀ,
ਟਰੈਕਟਰ ਦੇਵਾਂਗੇ ਆਪਾਂ ਇਹ 6 ਲੱਖ ਤੇ 20 ਹਜ਼ਾਰ ਦਾ।
6,20,000 ਰੁਪਏ ਦਾ ਟਰੈਕਟਰ ਮਿਲ ਜੂ ਤੇ ਸੀਟ ਇਹਦੇ ਵਿੱਚ ਇਲੈਕਟ੍ਰੋਨਿਕ ਆਈ ਸੀ ਉਹਨਾਂ ਟਾਈਮਾਂ ਦੇ ਵਿੱਚ, ਤੇ ਫੀਚਰ ਬਹੁਤ ਸੀ ਟਰੈਕਟਰ ਦੇ ਵਿੱਚ ਇਹਦੇ 'ਚ।
ਬਿਲਕੁਲ ਜੀ, ਆਪੇ ਜੰਪ ਦਿੰਦੀ ਹੈ ਇਹ। ਹਾਂ, ਟ੍ਰੇਨ ਆ ਗਈ,
ਤੇ ਹੁਣ ਅੱਗੇ ਆ ਗਿਆ ਟਾਈਗਰ 55। ਠੀਕ ਹੈ, ਸੋਨਾਲੀਕਾ ਆ ਗਿਆ ਜੀ।
ਟ੍ਰੇਨ ਦੇ ਮੂੰਹ ਵਾਲਾ ਟਾਈਗਰ ਆ ਜੀ, DI 55 ਇਹ।
ਹਾਂਜੀ,
21 ਮਾਡਲ ਆ ਬਾਈ ਜੀ, 6.25 ਲੱਖ ਡਿਮਾਂਡ ਆ।
ਠੀਕ ਹੈ,
ਟਾਇਰ ਹੈਗਾ 85 90 ਪੈਸੇ।
85 ਤੋਂ 90 ਪੈਸੇ ਟਾਇਰ ਆ, 6.25 ਲੱਖ ਰੁਪਇਆ ਡਿਮਾਂਡ ਆ। ਤੇ ਜੇ ਬੰਦੇ ਨੂੰ ਦੂਰੋਂ ਇਧਰੋਂ ਕਹਿ ਦਈਏ ਵੀ ਦੇਖ ਕੇ ਅੰਦਾਜ਼ਾ ਲਾ ਲਾ, ਐਂ ਲੱਗਦਾ ਜਿਵੇਂ 65 ਦਾ ਖੜਾ ਹੁੰਦਾ ਇਹ।
ਹਾਂਜੀ, ਟਾਇਰ ਨਾਲ ਦੇ ਆ ਬਾਈ ਜੀ ਚਾਰੇ।
ਚਾਰੇ ਟਾਇਰ ਨਾਲ ਦੇ ਆ।
ਹਾਂਜੀ, 6.25 ਲੱਖ ਡਿਮਾਂਡ ਆ, ਟਰੈਕਟਰ ਦੇ ਦਾਂਗੇ 5 ਲੱਖ ਤੇ 90 ਹਜ਼ਾਰ।
ਕਿੰਨੀ ਡਿਮਾਂਡ ਆ ਹੁਣ ਇਹਦੀ? 35,000 ਰੁਪਇਆ ਮਾਨਤਾਨ ਇਹ ਚੋਂ ਹੋ ਗਿਆ।
35 ਤੋਂ ਘੱਟ ਆਪਾਂ ਨਾ ਹੀ ਨਹੀਂ ਲੈਂਦੇ ਕਿਸੇ ਨਾ।
ਨਾ ਹੀ ਨਹੀਂ ਲੈਂਦੇ, 35,000 ਰੁਪਇਆ ਉੱਡ ਗਿਆ। ਤੇ ਹੁਣ ਏਸ ਆ ਗਿਆ ਜੀ 350।
ਉਦੋਂ ਬਾਅਦ ਆ ਗਿਆ ਏਸ, 12 ਮਾਡਲ ਆ ਬਾਈ ਜੀ ਇਹ।
ਠੀਕ ਹੈ,
ਟਾਇਰ ਬਿਲਕੁਲ ਨਵੇਂ ਆ, ਸਾਰਾ ਓਰੀਜਨਲ ਆ, ਡੰਡਾ ਫੱਟੀ ਛਤਰੀ ਸਾਰਾ ਟਰੈਕਟਰ ਵਾਲਾ ਮਿਲਣਗੇ ਜੋ ਦਿਖਾਵਾਂਗੇ।
ਠੀਕ ਹੈ,
2,65,000 ਡਿਮਾਂਡ ਆ, ਟਰੈਕਟਰ ਦੇ ਦਾਂਗੇ 2 ਲੱਖ ਤੇ 30 ਹਜ਼ਾਰ ਦਾ।
2,30,000, 35 ਇਹ ਚੋਂ ਉੱਡ ਗਿਆ ਤੇ ਟਾਇਰ ਜਮਾ ਨਵੇਂ ਲੱਗੇ ਹੋਏ ਟਰੈਕਟਰ ਦੇ।
ਹਾਂਜੀ,
ਅੱਗੇ ਆ ਗਿਆ ਜੀ ਮੈਸੀ 4410।
2009 ਮਾਡਲ ਆ ਬਾਈ, ਟਾਇਰ ਬਿਲਕੁਲ ਨਵੇਂ ਇਹਦੇ ਵੀ ਤੇ ਸਾਰਾ ਓਰੀਜਨਲ, ਗੇਅਰ ਇੰਜਨ ਦਾ ਓਕੇ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਬੇਸ਼ੱਕ।
ਠੀਕ ਹੈ, 2,90,000 ਰੁਪਇਆ ਡਿਮਾਂਡ ਆ ਤੇ ਟਾਇਰਾਂ ਵਾਲੀਆਂ ਤਾਂ ਕਸਰਾਂ ਹੀ ਕੱਢੀਆਂ ਪਈਆਂ।
ਕਸਰਾਂ ਕੱਢੀਆਂ ਪਈਆਂ ਜੀ।
ਠੀਕ ਹੈ, ਕਿੰਨੇ ਦਾ ਬਣ ਜੂ ਇਹ?
ਟਰੈਕਟਰ ਦੇ ਦਾਂਗੇ 2 ਲੱਖ ਤੇ 60,000 ਰੁਪਏ ਦਾ।
2,60,000 ਦਾ, 30,000 ਰੁਪਏ ਚੋਂ ਘੱਟ ਜੂ ਮਿੱਤਰੋ, ਮਾਨਤਾਨ ਹੋ ਜੂ।
ਹਾਂਜੀ,
ਤੇ ਅੱਗੇ ਆ ਗਿਆ ਜੀ ਅਰਜਨ ਨੋਵੋ ਡੀਲਕਸ 605 DI।
ਨੋਵੋ, ਠੀਕ ਹੈ, ਬਿਲਕੁਲ ਨਵਾਂ ਟਰੈਕਟਰ ਸਤਨਾਮ, 22 ਮਾਡਲ ਆ ਜੀ।
ਹਾਂਜੀ
ਠੀਕ ਹੈ ਗੱਲ, ਨਾਲ ਦੇ ਟਾਇਰ ਹੈਗੇ ਜੀ 60 ਕੁ ਪੈਸੇ ਆ ਤੇ ਰੁਪਈਏ ਦਾ ਰੁਪਈਆ ਹੀ ਟਰੈਕਟਰ ਹੈ ਜੀ।
ਹਾਂਜੀ
6,75,000 ਡਿਮਾਂਡ ਆ ਟਰੈਕਟਰ ਦੀ।
ਹਾਂਜੀ,
ਟਰੈਕਟਰ ਦੇਵਾਂਗੇ ਜੀ ਆਪਾਂ ਇਹ 6.5 ਲੱਖ ਦਾ।
6.5 ਲੱਖ ਰੁਪਏ ਦਾ ਟਰੈਕਟਰ ਮਿਲ ਜੂ ਮਿੱਤਰੋ, 675 ਡਿਮਾਂਡ ਆ, 25
25 ਹੋਈ ਆ, 45,000 ਦਾ ਦੇ ਦਾਂਗੇ ਯਾਰ
45,000 ਦਾ ਹੋ ਜੂ ਲੈ ਵੀ ਮਿੱਤਰੋ, 30,000 ਰੁਪਏ ਚੋਂ ਘੱਟ ਜੂ ਤੇ ਲੋਨ ਦੀ ਸੁਵਿਧਾ ਹੈਗੀ ਆ।
ਸਭ ਤੇ।
ਤੇ ਆਹ ਜਹਾਜ਼ ਆ ਗਿਆ ਜੀ HMT 6522।
65 ਬਾਈ ਜੀ, ਇਹ ਵੀ ਟਾਮੀ ਆ ਬਾਈ।
ਇਹ ਟਾਮੀ ਆ ਤੇ ਦੇਖਣ ਨੂੰ ਵੀ ਟਾਮੀ ਮਿਲਦੇ ਆ ਇਹ।
ਮੈਂ ਕਿਹਾ ਬਾਈ ਜੀ ਇਹ ਤਾਂ ਯਾਰ ਇਹਦੇ ਤੇ ਜ਼ੋਰ ਪਤਾ ਹੀ ਨਹੀਂ ਕਿੰਨਾ ਕਾ ਸਾਲੇ।
ਤੇ 65 ਬਾਈ ਆ ਗਿਆ, ਮਾਡਲ ਹੈਗਾ 17।
17 ਮਾਡਲ ਆ ਤੇ 475 ਡਿਮਾਂਡ ਆ।
ਹਾਂਜੀ,
ਟਰੈਕਟਰ ਦੇ ਦਾਂਗੇ ਬਾਈ ਜੀ ਇਹ 4 ਲੱਖ ਤੇ 40,000 ਦਾ।
4 ਲੱਖ ਤੇ 40,000 ਦਾ। ਲੈ ਵੀ ਮਿੱਤਰੋ, ਮਾਣ ਤਾਨ ਇਹਦੇ ਵਿੱਚੋਂ ਵੀ ਪੂਰਾ ਫੁੱਲ ਹੀ ਹੋ ਜੂ।
35,000।
35 ਨਹੀਂ, ਚੋਂ 40 ਵਾਂਗੂ ਹੋ ਗਿਆ ਮੈਨੂੰ ਲੱਗਦਾ।
ਨਾ, 35,000 ਹੋਇਆ।
ਹੈਂ, ਠੀਕ ਹੈ। ਤੇ ਇੱਕ ਚੀਜ਼ ਹੋਰ ਆ, ਆਹ ਸਾਈਡ ਵਾਲਾ ਜੈਕ ਨਾ ਪਾਵਰ ਸਟੀਅਰਿੰਗ ਕੱਲਾ HMT ਦੇ ਟਰੈਕਟਰਾਂ ਨੂੰ ਹੀ ਆਇਆ, ਕੰਪਨੀ ਫਿਟਡ ਹੀ ਆ ਇਹ।
ਕੰਪਨੀ ਦੇ ਆ ਗਈ ਇਹ। ਹਾਂਜੀ ਹਾਂਜੀ।
ਤੇ ਇਧਰਲੇ ਪਾਸੇ, ਹਾਂਜੀ,
ਡਿਊਜ ਫਾਰ, ਇਹ ਬਾਈ ਡਿਊਜ ਫਾਰ ਆ ਇਹ।
4 ਵੀਲ ਡਰਾਈਵ ਚ ਆ, ਚਾਰੇ ਟਾਇਰ ਨਵੇਂ ਆ।
ਜਮਾ ਨਵੇਂ ਜੀ, ਕਨੋਪੀ ਕਨੂਪੀ ਚੰਗੀ ਲੱਗੀ ਆ। ਟਰੈਕਟਰ ਸਾਰਾ ਓਰੀਜਨਲ, ਗੇਅਰ ਦਾ ਰੁਪਈਏ ਦਾ ਰੁਪਈਆ, ਮਾਡਲ ਆ 17।
ਠੀਕ ਹੈ। ਮਾਡਲ ਹੈਗਾ 17 ਤੇ ਡਿਮਾਂਡ ਹੈਗੀ ਆ 6.5 ਲੱਖ ਰੁਪਈਆ।
6.5 ਲੱਖ, ਟਰੈਕਟਰ ਦੇ ਦਾਂਗੇ 6 ਲੱਖ ਤੇ 20,000 ਦਾ।
6 ਲੱਖ ਤੇ 20,000 ਦਾ ਡਿਊਜ਼ ਫਾਰ ਮਿਲ ਜੂ।
ਮੌਕੇ ਤੇ ਮਾਨ ਸਨਮਾਨ ਹੋਰ ਹੋ ਜੂ ਜੀ ਤੋਂ।
ਠੀਕ ਹੈ, ਮੌਕੇ ਤੇ ਮਾਣ ਤਾਨ ਹੋਰ ਹੋ ਜੂ। ਤੇ ਅੱਗੇ ਆ ਗਿਆ ਜੀ ਮਹਿੰਦਰਾ 265, 21 ਮਾਡਲ ਹੈ।
ਬਿਲਕੁਲ ਨਵਾਂ ਬਾਈ, ਜਿਹਨੇ ਨਵਾਂ ਭੂਮੀ ਪੱਤਰ ਪਾਵਰ ਪਲੱਸ ਆ ਜੀ।
ਹਾਂਜੀ
ਜਿਹਨੇ ਨਵਾਂ ਲੈਣਾ ਆ ਲੈ ਲਓ। ਮਾਡਲ ਹੈਗਾ ਜੀ 21, 475 ਡਿਮਾਂਡ ਆ ਬਾਈ ਜੀ।
ਹਾਂਜੀ ਹਾਂਜੀ। ਤੇ ਬਣੂ ਕਿੰਨੇ ਦਾ ਹੁਣ ਇਹ?
ਇਹ ਦੇਵਾਂਗੇ 4 ਲੱਖ ਤੇ 45,000 ਦਾ,
4 ਲੱਖ ਤੇ 45,000 ਦਾ, 30,000 ਰੁਪਈਆ ਇਹਦੇ ਚੋਂ ਘੱਟ ਜੂ।
ਜਮਾ ਨਵਾਂ ਟਰੈਕਟਰ।
ਤੇ ਜਿਵੇਂ ਕਹਦੀਏ ਭੋਲੇ ਭੱਜਿਆ ਗਿਆ, ਇੱਧਰਲੇ ਪਾਸੇ ਇੰਡੋ ਫਾਰਮ ਖੜਾ ਜੀ 3055।
ਇਹ 15 16 ਮਾਡਲ ਆ ਬਾਈ ਜੀ, ਟਾਇਰ ਇਹਦੇ ਵੀ ਬਿਲਕੁਲ ਨਵੇਂ ਆ।
ਹਾਂਜੀ, ਤੇ ਡਿਮਾਂਡ ਹੈਗੀ ਆ 3,65,000 ਰੁਪਈਆ।
3,65,000।
ਕਿੰਨੇ ਕੁ ਦਾ ਬਣ ਜੂ ਇਹ?
ਇਹ ਟਰੈਕਟਰ ਦੇ ਦਾਂਗੇ 3 ਲੱਖ, ਹਾਂ ਦੱਸਿਆ ਜੀ, 3,30,000 ਦਾ, 3.30 ਦਾ,
3,65,000 ਡਿਮਾਂਡ ਆ ਤੇ 30 ਤਾਂ ਚੱਕ ਹੀ ਦੋ ਮਿੱਤਰੋ, 35,000 ਰੁਪਈਆ ਉੱਡ ਗਿਆ ਇਹ ਟਰੈਕਟਰ ਦੇ ਵਿੱਚੋਂ।
3,30,000 ਦਾ ਟਰੈਕਟਰ ਦੇ ਦਾਂਗੇ।
ਤੇ ਅੱਗੇ ਆ ਗਿਆ ਤੂੜੀ ਵਾਲੀ ਮਸ਼ੀਨਾਂ ਦਾ ਬੈਰੀ ਐਸਰ 485, ਚੌਕੜਾ ਟਾਇਰਾਂ ਦਾ, ਜਮਾ ਨਵਾਂ ਲੱਗਿਆ ਵਾ ਟਰੈਕਟਰ ਨੂੰ।
ਸਾਰਾ ਓਰੀਜਨਲ ਟਰੈਕਟਰ ਹੈ ਕਿਤੋਂ ਨਾ।
ਤੇ ਮਾਡਲ ਕਿੰਨਾ ਇਹ?
ਇਹ 16 ਮਾਡਲ ਹੈ ਜੀ, 445 ਡਿਮਾਂਡ ਆ, ਟਰੈਕਟਰ ਦੇ ਦਾਂਗੇ 4 ਲੱਖ ਤੇ 10,000 ਦਾ।
ਠੀਕ ਹੈ, 4 ਲੱਖ ਤੇ 10,000 ਦਾ, 35 ਇਹ ਚੋਂ ਉੱਡ ਗਿਆ ਮਿੱਤਰੋ।
ਲਓ ਜੀ, ਉਦੋਂ ਬਾਅਦ ਆ ਗਿਆ ਜੀ 575 DI ਭੂਮੀ ਪੱਤਰ ਆ, ਟਾਇਰ ਨਵੇਂ ਆ ਚਾਰੇ, 15 ਮਾਡਲ ਆ, ਡਿਮਾਂਡ ਹੈਗੀ ਜੀ 4 ਲੱਖ ਤੇ 80,000, 3 ਲੱਖ ਤੇ 80,000।
575 ਭੂਮੀ ਪੱਤਰਾ। ਹਾਂਜੀ, ਠੀਕ ਹੈ, 3,80,000 ਰੁਪਿਆ ਡਿਮਾਂਡ,
ਹਾਂਜੀ, ਟਰੈਕਟਰ ਦੇਵਾਂਗੇ 3.5 ਲੱਖ ਦਾ,
3.5 ਲੱਖ ਰੁਪਏ ਦਾ ਟਰੈਕਟਰ ਮਿਲ ਜੂ ਮਿੱਤਰੋ।
ਕੋਈ ਮਾੜਾ ਨਹੀਂ ਇੰਨੇ ਦਾ।
ਠੀਕ ਹੈ, ਤੇ ਅੱਗੇ ਫੇਰ ਆ ਗਿਆ ਆਇਸ਼ਰ ਵੱਡਾ।
ਆਸ਼ਰ 4551 ਜੀ, 21 20 ਮਾਡਲ ਆ, 21 ਦੀ ਆਰਸੀ, ਟਾਇਰ ਬਿਲਕੁਲ ਤਾਜ਼ੇ,
ਹਾਂਜੀ, ਠੀਕ ਹੈ, ਟਾਇਰ ਨਵੇਂ ਆ।
ਟਰੈਕਟਰ ਹੀ ਨਵਾਂ ਜੀ ਇਹ। ਕੀ ਡਿਮਾਂਡ ਹੈ ਇਹਦੀ?
ਠੀਕ ਹੈ,
ਡਿਮਾਂਡ ਹੈਗੀ ਜੀ 5.5 ਲੱਖ ਰੁਪਈਆ, ਇਹ 5.25 ਲੱਖ ਦਾ ਜੀ।
ਤੇ ਬਣੂ ਕਿੰਨੇ ਦਾ? 5.25 ਲੱਖ ਰੁਪਏ ਦਾ ਮਿੱਤਰੋ।
ਤੇ ਅੱਛਾ, ਜਿੰਨੇ ਦਾ ਟਰੈਕਟਰ ਉਦੋਂ ਵੱਧ ਦਾ ਲੋਨ ਹੋ ਜੂ ਤੇ 5.5 ਦਾ ਤਾਂ ਲੋਨ ਹੀ ਹੋ ਜੂਗਾ।
ਠੀਕ ਹੈ, ਲੋਨ ਦੀ ਸੁਵਿਧਾ ਹੈਗੀ ਆ। ਤੇ ਅੱਗੇ ਆ ਗਿਆ ਜੀ ਪਾਵਰ ਟਰੈਕ ਪਲੱਸ 47।
ਯੂਰੋ ਯੂਰੋ ਹੈ ਜੀ, ਪਾਵਰ ਹਾਊਸ ਇਹ ਤੇ 47 ਪਲੱਸ ਜੀ।
ਹਾਂਜੀ, ਤੇ ਇਹ ਹੈਗਾ 24 ਮਾਡਲ।
ਇਹ 24 ਮਾਡਲ ਬਿਲਕੁਲ ਨਵਾਂ ਜੀ, 6 ਲੱਖ ਤੇ 20,000 ਡਿਮਾਂਡ ਆ ਜੀ, ਜਮਾਂ ਹੀ ਨਵਾਂ ਬਾਈ ਇਹ ਤਾਂ ਟਰੈਕਟਰ, ਨਾਲ ਨਾਲ ਦੇ ਟਾਇਰ ਜੀ 95 ਪੈਸੇ ਇਹਦੇ।
ਠੀਕ ਹੈ, 50 HP category ਦੇ ਵਿੱਚ ਟਰੈਕਟਰ ਆਉਂਦਾ ਇਹ। ਤੇ ਹੁਣ ਬਣੂ ਕਿੰਨੇ ਦਾ? 6 20 ਤਾਂ ਹੋਊਗੀ ਡਿਮਾਂਡ।
ਇਹ ਦੇ ਦਾਂਗੇ ਜੀ 5 ਲੱਖ ਤੇ 95,000 ਦਾ,
5 ਲੱਖ ਤੇ 95,000 ਦਾ, 90,000 ਦਾ, 30 ਇਹ ਚੋਂ ਉੱਡ ਗਿਆ।
90,000 ਦਾ ਦੇ ਦਾਂਗੇ।
ਤੇ ਅੱਗੇ ਆ ਗਿਆ ਜੀ ਐਸਆਰ 241।
ਆਸ਼ਰ ਜੀ, ਮੂਹਰਲੇ ਟਾਇਰ ਨਵੇਂ ਆ, ਪਿਛਲੇ 40 ਕੁ ਪੈਸੇ ਆ।
ਹਾਂਜੀ।
ਤੇ ਬਾਕੀ ਓਰੀਜਨਲ ਟਰੈਕਟਰ ਸਾਰਾ, 195 ਡਿਮਾਂਡ ਆ।
ਇੱਕ ਹਾਂ,
ਟਰੈਕਟਰ ਦੇ ਦਾਂਗੇ ਜੀ 1,75,000 ਦਾ ਇਹ।
1,75,000 ਦਾ। ਜਿਵੇਂ ਆਪਾਂ ਮੋਟੀ ਮੋਟੀ ਗੱਲ ਜੀ ਕਰੀਏ ਤੇ 30 ਤੋਂ 35,000 ਰੁਪਏ ਮਾਨਤਾਨ ਸਾਰੇ ਟਰੈਕਟਰਾਂ ਦੇ ਵਿੱਚ ਹੀ ਹੋ ਜੂ।
ਹਾਂਜੀ, ਟਰੈਕਟਰਾਂ ਚੋਂ ਜੀ। ਆ ਬਾਈ ਜੀ 22 ਮਾਡਲ ਆ, ਬਿਲਕੁਲ ਨਵਾਂ, ਚਾਰੇ ਟਾਇਰ ਨਾਲ ਦੇ ਜੀ, 85 ਤੋਂ 90 ਪੈਸੇ, 3055 NV 3 cylinder ਹੁੰਦਾ ਜੀ ਇਹ, DI 4 cylinder ਹੁੰਦਾ, ਜਮਾ ਨਵਾਂ ਟਰੈਕਟਰ ਆ ਬਾਈ।
ਹਾਂਜੀ, ਠੀਕ ਹੈ। ਹਾਂਜੀ, ਠੀਕ ਹੈ। ਤੇ 4,45,000 ਰੁਪਇਆ ਡਿਮਾਂਡ ਆ।
ਠੀਕ ਹੈ ਗੱਲ, 45,000 ਟਰੈਕਟਰ ਦੇ ਦਾਂਗੇ 4,15,000 ਦਾ।
4,15,000 ਦਾ ਇਹ ਟਰੈਕਟਰ ਮਿੱਤਰੋ ਤੁਹਾਨੂੰ ਮਿਲ ਜੂ। ਤੇ ਵੀਡੀਓ ਸ਼ੇਅਰ ਕਰਕੇ ਆ ਜਾਓ, ਮਾਨਤਾਨ ਹੋਰ ਵੀ ਕਰਵਾ ਦਾਂਗੇ। ਤੇ ਕੰਟੈਕਟ ਨੰਬਰ ਆ।
ਤੁਹਾਨੂੰ ਮੈਂ ਸਿੱਧਾ ਹੀ ਨੰਬਰ ਦੇਊਂਗਾ ਬਾਈ, ਇਹ ਕੰਮ ਨਹੀਂ ਹੈਗਾ ਪਹਿਲਾਂ ਵਿਚੋਲਾ ਵਿੱਚ ਪਾਓ ਸ਼ਰਮੇ ਨੂੰ ਤੇ ਫੇਰ ਟਰੈਕਟਰ ਲੈਣ ਮਿਲੂਗਾ।
ਹਾਂਜੀ, ਠੀਕ ਹੈ। ਤੇ ਨੰਬਰ ਬੋਲ ਦੀਂ ਮਾੜਾ ਜਿਹਾ, ਤੋਂ
ਆਹ ਜੀ ਹੈਗਾ ਇਹਨਾਂ ਦਾ ਕਾਰਡ, ਮੈਂ ਤੁਹਾਨੂੰ ਹੁਣ ਨੰਬਰ ਬੋਲ ਦੇਣਾ, ਗੁਲਸ਼ਨ ਜੂਸ਼ਨ, ਠੀਕ ਹੈ ਗੱਲ।
ਸਕਰੀਨਸ਼ਾਟ ਲੈ ਲਓ।
ਇਹਨਾਂ ਦਾ ਨੰਬਰ ਹੈਗਾ 99927 92667, ਗੁਲਸ਼ਨ ਜੂਸ਼ਨ ਦਾ ਨੰਬਰ ਹੈ।
67।
ਰਵੀ ਦਾ ਨੰਬਰ ਹੈਗਾ ਬਾਈ ਜੀ 98126 00814 ਨੰਬਰ ਆ। ਠੀਕ ਹੈ ਵੀਰੇ, ਨੋਟ ਕਰ ਲਓ। ਕੋਈ ਸਹੁੰ ਨਹੀਂ ਖਾਧੀ ਕਿ ਮਤਲਬ ਇਹੀ ਰੇਟ ਬੋਲਿਆ ਜਿਹੜਾ ਘੱਟ ਵੱਧ ਮਾੜਾ ਮੋਟਾ ਹੋ ਜਾਊਗਾ, ਜ਼ਿਆਦਾ ਨਹੀਂ ਹੋਣਾ, ਮਾੜਾ ਮੋਟਾ ਹੀ ਹੋਊਗਾ ਵੀਰੇ। ਠੀਕ ਆ, ਫਤਿਹਾਬਾਦ ਆ ਦੁਕਾਨ ਆ ਬਾਈ ਦੀ, ਆਟੋ ਮਾਰਕੀਟ ਦੇ ਵਿੱਚ ਸ਼ਾਪ ਆ, 224 ਨੰਬਰ।
ਠੀਕ ਹੈ,
ਜੇ ਕਿਸੇ ਵੀ ਭਰਾ ਨੇ ਕੋਈ ਵੀ ਨਵੀਂ ਟਰਾਲੀ ਕਿਸੇ ਵੀ ਸਾਈਜ਼ ਦੇ ਵਿੱਚ ਬਣਵਾਉਣੀ ਹੋਈ ਤੇ ਉਹ ਵੀ ਕੰਟੈਕਟ ਕਰ ਸਕਦੇ ਹੋ।
ਠੀਕ ਹੈ।
ਠੀਕ ਹੈ ਗੱਲ ਵੀਰੇ, ਤੇ ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਲਓ, ਪੇਜ ਨੂੰ ਕਰ ਲਿਓ ਫੋਲੋ, LANDLORD FARMER। ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।